ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਬਾਏ Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਪੰਜਾਬ ਦੇ ਵਿੱਚ ਪਹਿਲੇ ਹਫਤਾ ਫਰਵਰੀ ਦਾ ਜੋ ਮੀਂਹ ਦਾ ਲੰਘਣ ਵਾਲਾ ਹੈ, ਉਹਦੇ ਬਾਰੇ ਕੀ ਅਪਡੇਟ ਹੈ, ਅੱਜ ਤੋਂ ਲੈ ਕੇ ਪੰਜ ਛੇ ਫਰਵਰੀ ਤੱਕ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਮੌਸਮ ਵਿਭਾਗ ਵੱਲੋਂ ਲਗਾਤਾਰ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ। ਕਿਸ ਦਿਨ ਮੀਂਹ ਹੈ, ਕਿਣਮਣ ਕਣੀ ਕਦੋਂ ਹੈ, ਕੀ ਹਾਲਾਤ ਨੇ, ਸਾਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਜ਼ਾ ਸੈਟਲਾਈਟ ਇਮੇਜ ਦੀ, ਤਾਂ ਬੂੰਦਾਬਾਂਦੀ ਦੇ ਹਾਲਾਤ ਫਿਲਹਾਲ ਪਹਾੜੀ ਖੇਤਰਾਂ ਵਿੱਚ ਲਗਾਤਾਰ ਬਣਦੇ ਦਿਖਾਈ ਦੇ ਰਹੇ ਨੇ। ਪੰਜਾਬ ਦੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਵਿੱਚ ਦੇਖਣ ਨੂੰ ਮਿਲ ਰਹੀ ਹੈ, ਪਰ ਪੰਜਾਬ ਦੇ ਬਾਕੀ ਹਿੱਸਾ ਲਗਭਗ ਚੰਗੀ ਧੁੱਪ ਨਿਕਲੀ ਹੈ। ਪੰਜਾਬ ਦੇ ਦੋ ਤਿੰਨ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਠੀਕ ਹੀ ਬਣਿਆ ਹੋਇਆ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਹੁਣ ਗੱਲ ਕਰਾਂਗੇ ਮੌਸਮ ਵਿਭਾਗ ਵੱਲੋਂ ਜਾਰੀ ਅਲਰਟ ਕੀ ਕਹਿ ਰਹੇ ਨੇ ਅੱਜ ਤੋਂ ਲੈ ਕੇ ਪੰਜ ਛੇ ਫਰਵਰੀ ਤੱਕ। ਤਾਂ ਹਫ਼ਤੇ ਦੇ ਪੂਰਵ ਅਨੁਮਾਨ ਦੀ ਗੱਲ ਕੀਤੀ ਜਾਵੇ, ਮੌਸਮ ਵਿਭਾਗ ਵੱਲੋਂ ਲਗਾਤਾਰ ਅਲਰਟ ਜਾਰੀ ਸਨ ਕਿ ਇਕੱਤੀ ਤਰੀਕ ਅਤੇ ਪਹਿਲੀ ਤਰੀਕ ਨੂੰ ਵੀ ਹਲਕੀ ਦਰਮਿਆਨੀ ਬੂੰਦਾਬਾਂਦੀ, ਕਿਣਮਣ ਕਣੀ ਪੰਜਾਬ ਦੇ ਬਹੁਤੇ ਹਿੱਸੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਪਰ ਇੱਕ ਤਰੀਕ ਨੂੰ ਹਲਕਾ ਦਰਮਿਆਨਾ ਮੀਂਹ ਪੰਜਾਬ ਦੇ ਉੱਤਰ ਪੂਰਬੀ ਤੇ ਉੱਤਰ ਪੱਛਮੀ ਇਲਾਕੇ ਵਿੱਚ ਦੇਖਣ ਨੂੰ ਮਿਲੇਗਾ। ਖਾਸ ਤੌਰ ਤੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ ਅਤੇ ਰੂਪਨਗਰ ਕੁਝ ਕੁ ਜ਼ਿਲ੍ਹੇ ਨੇ ਜਿਨ੍ਹਾਂ ਦੇ ਨੇੜੇ ਤੇੜੇ ਮੀਂਹ ਦੀ ਗਤੀਵਿਧੀ ਸਾਨੂੰ ਇਕੱਤੀ ਅਤੇ ਪਹਿਲੀ ਤਰੀਕ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਪਰ ਹਾਲਾਤ ਜਿਹੜੇ ਨੇ ਕੋਈ ਬਹੁਤ ਜ਼ਿਆਦਾ ਵਧੀਆ ਨਹੀਂ ਹਨ, ਹਲਕੇ ਦਰਮਿਆਨੇ ਹਾਲਾਤ ਹੀ ਹਨ ਕਿ ਇਹਨਾਂ ਇਲਾਕਿਆਂ ਵਿੱਚ ਮੀਂਹ ਹੋਣ ਦੇ ਚਾਂਸ ਹੋ ਸਕਦੇ ਨੇ, ਪਰ ਹਲਕਾ ਦਰਮਿਆਨਾ ਮੀਂਹ ਹੀ ਦੇਖਣ ਨੂੰ ਮਿਲੇਗਾ। ਬਾਕੀ ਗੱਲ ਕੀਤੀ ਜਾਵੇ ਤਾਂ ਦੋ ਤਰੀਕ ਤੋਂ ਮੌਸਮ ਫਿਰ ਠੀਕ ਹੈ, ਤਿੰਨ ਤਰੀਕ ਤੱਕ ਹਲਕਾ ਦਰਮਿਆਨਾ ਮੌਸਮ ਠੀਕ ਰਹੇਗਾ। ਦੁਪਹਿਰ ਤੋਂ ਬਾਅਦ ਫਿਰ ਪੰਜਾਬ ਦੇ ਵਿੱਚ ਅਲਰਟ ਜਾਰੀ ਹੋ ਚੁੱਕਿਆ ਜੀ, ਜਿਸ ਦੇ ਕਾਰਨ ਤਿੰਨ ਤਰੀਕ ਰਾਤ ਤੋਂ ਲੈ ਕੇ ਚਾਰ, ਪੰਜ ਅਤੇ ਛੇ ਤਰੀਕ ਤੱਕ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਹਦੇ ਵਿੱਚ ਚਾਰ ਤਰੀਕ ਨੂੰ ਜ਼ਿਆਦਾ ਸੰਘਣਾ ਮੀਂਹ ਦੱਸਿਆ ਗਿਆ ਹੈ ਪੰਜਾਬ ਦੇ ਬਹੁਤੇ ਇਲਾਕੇ ਵਿਚਕਾਰ। ਪੰਜ ਅਤੇ ਛੇ ਤਰੀਕ ਨੂੰ ਵੀ ਹਲਕੇ ਦਰਮਿਆਨੇ ਮੀਂਹ ਦੀ ਗਤੀਵਿਧੀ ਦੇਖਣ ਨੂੰ ਮਿਲੇਗੀ, ਜਿਹਦੇ ਵਿੱਚ ਆਪਾਂ ਕਹਿ ਦਈਏ ਕਿ ਲਗਭਗ ਅੜਤਾਲੀ ਘੰਟੇ ਜਾਂ ਬਹੱਤਰ ਘੰਟੇ ਲਗਾਤਾਰ ਬੱਦਲ ਪੰਜਾਬ ਦੇ ਉੱਪਰ ਛਾਏ ਰਹਿਣਗੇ। ਹਵਾ ਦਾ ਰੁੱਖ ਦੁਬਾਰਾ ਤੋਂ ਪੂਰਬ ਪੱਛਮ ਤੋਂ ਦੱਖਣ ਪੱਛਮ ਵੀ ਹੁੰਦਾ ਦਿਖਾਈ ਦੇਵੇਗਾ, ਜਿਸ ਦੇ ਨਾਲ ਪੰਜਾਬ ਦੇ ਇਲਾਕਿਆਂ ਵਿਚਕਾਰ ਪੂਰਬੀ ਹਵਾ ਵੀ ਆਵੇਗੀ, ਪੱਛਮੀ ਹਵਾ ਵੀ ਆਵੇਗੀ, ਚੱਕਰਵਾਤੀ ਮਾਹੌਲ ਪੰਜਾਬ ਦੇ ਵਿੱਚ ਬਣਦੇ ਹੋਏ ਦਿਖਾਈ ਦੇਣਗੇ। ਬਾਕੀ ਇਸ ਦੇ ਬਾਰੇ ਨੌ ਵੀ ਨਵੇਂ ਅਲਰਟ ਹੋਣਗੇ, ਤੁਹਾਡੇ ਤੱਕ ਜਾਣਕਾਰੀ ਲੈ ਕੇ ਸਭ ਤੋਂ ਪਹਿਲਾਂ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਬਾਏ Saminder ਤੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਦਿਓ। ਜਾਣਕਾਰੀ ਚੰਗੀ ਲੱਗੀ ਹੈ, ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ। ਬਣੇ ਰਹੋ ਚੈਨਲ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।